ਪਿੰਡ ਨਿਆਲ ਵਿਖੇ ਮਜ਼ਦੂਰ ਯੂਨੀਅਨ ਵੱਲੋਂ ਇੱਕ ਭਾਰੀ ਇਕੱਠ ਕਰਕੇ ਮਜ਼ਦੂਰ ਦਿਵਸ ਮਨਾਇਆ ਗਿਆ, ਜਿੱਥੇ ਕਿ ਮਜ਼ਦੂਰ ਜਥੇਬੰਦੀ ਦੇ ਪ੍ਰਧਾਨ ਪ੍ਰਹਲਾਦ ਸਿੰਘ ਨੇ ਦੱਸਿਆ ਕਿ ਸਾਡੇ ਮਜ਼ਦੂਰਾਂ ਤੋਂ ਜੋ ਵੀ ਆ ਰਹੀਆਂ ਔਕੜਾਂ, ਉਹਨਾਂ ਨੂੰ ਅਸੀਂ ਹਮੇਸ਼ਾ ਲਈ ਦੂਰ ਕਰਦੇ ਰਹਾਂਗੇ। ਔਰ ਜਿਸ ਤਰ੍ਹਾਂ ਕਿ ਅੱਜ ਮਜ਼ਦੂਰ ਦਿਵਸ ਹੈ, ਲਾਲ ਝੰਡਾ ਇੱਕ ਸਲਾਮ ਕਰਦੇ ਹੋਏ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਔਰ ਮਜ਼ਦੂਰਾਂ ਦੇ ਹੱਕ ਦੇ ਵਿੱਚ ਹਰ ਵਕਤ ਡਟੇ ਰਹਿਣ ਲਈ ਕਿਹਾ। ਉਪਰੰਤ ਉਸ ਨਾਲ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਜਿਹੜੇ ਕਿ ਮਜ਼ਦੂਰ ਸੀ, ਉਹਨਾਂ ਨੇ ਅੱਜ ਦੇ ਦਿਨ ਨੂੰ ਬੜਾ ਸੰਜੀਦਗੀ ਨਾਲ ਮਨਾਉਂਦੇ ਹੋਏ ਆਪਣੇ ਹੱਕਾਂ ਵਾਸਤੇ ਹਮੇਸ਼ਾ ਅੜੇ ਰਹਿਣ ਲਈ ਕਿਹਾ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਅੱਜ ਪਿੰਡ ਨਿਆਲ ਵਿਖੇ ਜਿਹੜਾ ਮਜ਼ਦੂਰ ਦਿਵਸ ਮਨਾ ਰਹੇ ਹੋ ਤੁਸੀਂ, ਕਿੰਨੇ ਮਜ਼ਦੂਰ, ਕਿਸ ਤਰ੍ਹਾਂ ਦਾ ਅੱਜ ਭਾਈਚਾਰਕ ਸਾਂਝ ਇਕੱਠੀ ਕਰ ਰਹੇ ਹੋ ਤੁਸੀਂ?
ਅੱਜ ਇਹ ਪਾਰਟੀ ਦਾ ਫੈਸਲਾ ਵੈਸੇ ਤਾਂ ਇਹ ਅਠਾਰਾਂ ਸੌ ਅਠਾਰਾਂ ਸੌ ਛਿਆਸੀ ਤੋਂ ਸ਼ੁਰੂ ਹੋਇਆ, ਇੱਕ ਸੌ ਚ- ਤਕਰੀਬਨ ਇੱਕ ਸੌ ਚਾਲੀ ਸਾਲ ਪਹਿਲਾਂ। ਸੋ ਇਹ ਮਜ਼ਦੂਰ ਜਦੋਂ ਦਿਹਾੜੀ ਦੀ ਮੰਗ ਕਰਦਾ ਸੀ, ਜਦੋਂ ਚੌਦਾਂ ਘੰਟੇ ਕੰਮ ਲਿਆ ਜਾਂਦਾ ਸੀ ਇਹਦੇ ਇਹਦੇ ਕੋਲੋਂ, ਉਸ ਦੇ ਵਿਰੁੱਧ ਸ਼ਿਕਾਗੋ ਸ਼ਹਿਰ 'ਚ ਮਜ਼ਦੂਰਾਂ ਨੇ ਇਕੱਠ ਕਰਕੇ ਇਹ ਮੰਗ ਰੱਖੀ ਸੀ ਵੀ ਇਹ ਸਾਡੇ ਕੋਲੋਂ ਚੌਦਾਂ ਘੰਟੇ ਕੰਮ ਨਹੀਂ ਹੁੰਦਾ, ਅਸੀਂ ਅੱਠ ਘੰਟੇ ਤੋਂ ਵੱਧ ਕੰਮ ਨਹੀਂ ਕਰ ਸਕਦੇ। ਉੱਥੋਂ ਦੀ ਸਰਮਾਏਦਾਰ ਸਰਕਾਰ ਨੇ ਉਸੇ ਦੇ ਗੋਲੀ ਚਲਾ ਕੇ ਸੱਤ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਹਨਾਂ 'ਤੇ ਮੁਕੱਦਮਾ ਚਲਾਇਆ। ਮੁਕੱਦਮਾ ਚਲਾਉਣ ਤੋਂ ਬਾਅਦ ਸੱਤੇ ਮਜ਼ਦੂਰਾਂ ਨੂੰ ਫਾਂਸੀ ਲਗਾ ਲਗਾ ਦਿੱਤੀ। ਉਸ ਦਿਨ ਤੋਂ ਅੱਜ ਤੱਕ ਪੂਰੀ ਦੁਨੀਆ 'ਚ ਇਹ ਇੱਕ ਇਹੋ ਜਿਹਾ ਦਿਹਾੜਾ ਬਣ ਗਿਆ ਫਸਟ ਮਈ, ਜਿਹਨੂੰ ਮਜ਼ਦੂਰ ਦਿਵਸ ਵੀ ਕਿਹਾ ਜਾਂਦਾ। ਪੂਰੀ ਦੁਨੀਆ 'ਚ ਅੱਜ ਤੁਸੀਂ ਸ਼ਾਮ ਤੱਕ ਦੇਖੋਗੇ, ਟੈਲੀਵਿਜ਼ਨ ਦੇਖਿਓ, ਫੇਸਬੁੱਕ 'ਤੇ ਦੇਖਿਓ, WhatsApp 'ਤੇ ਦੇਖ ਸਕਦੇ ਹੋ, ਪੂਰੀ ਦੁਨੀਆ 'ਚ ਵੱਡੇ ਵੱਡੇ ਇਕੱਠ, ਛੋਟੇ ਛੋਟੇ ਇਕੱਠ ਵੀ, ਵੱਡੇ ਇਕੱਠ ਵੀ ਮਨਾਏ ਜਾਣਗੇ ਦੁਨੀ ਦੁਨੀਆ 'ਚ। ਇਹ ਦੋ ਤਰ੍ਹਾਂ ਦੇ ਦੋ ਦਿਨ ਨੇ ਅਸਲ ਅਸਲ ਮਾਇਨਿਆਂ 'ਚ ਅਸੀਂ ਦੋ ਦਿਨ ਮੰਨਦੇ ਹਾਂ ਇਸ ਨੂੰ। ਇੱਕ ਅੱਠ ਮਾਰਚ ਆ ਜਿਹੜਾ ਇਸਤਰੀ ਦਿਵਸ ਆ, ਉਹ ਵੀ ਇਸੇ ਤਰ੍ਹਾਂ ਦੁਨੀਆ 'ਚ ਮਨਾਇਆ ਜਾਂਦਾ। ਇੱਕ ਫਸਟ ਮਈ ਆ, ਇਹ ਮਜ਼ਦੂਰਾਂ ਦਾ ਦਿਵਸ ਆ। ਉਹ ਬਾਕੀ ਦਿਵਸਾਂ ਜਿਵੇਂ ਤੇਈ ਮਾਰਚ ਆ, ਇਹ ਸ਼ਹੀਦ ਭਗਤ ਸਿੰਘ ਦਾ ਦਿਨ ਆ, ਇਕੱਤੀ ਜੁਲਾਈ ਆ, ਇਹ ਊਧਮ ਸਿੰਘ ਦਾ ਦਿਨ ਆ। ਇਸ ਤਰ੍ਹਾਂ ਵੱਖਰੇ ਵੱਖਰੇ ਤਾਂ ਦਿਨ ਮਨਾਏ ਜਾਂਦੇ ਆ ਆਪੋ ਆਪਣੇ ਸਟੇਟਾਂ 'ਚ, ਆਪੋ ਆਪਣੇ ਸੂਬਿਆਂ 'ਚ, ਆਪੋ ਆਪਣੇ ਦੇਸ਼ 'ਚ। ਪਰ ਇਹ ਦੋ ਦਿਨ ਇਹੋ ਜਿਹੇ ਆ ਜਿਹੜੇ ਪੂਰੀ ਦੁਨੀਆ 'ਚ ਮਨਾਏ ਜਾਂਦੇ ਆ। ਇਹ ਪਾਰਟੀ ਦਾ ਸਾਡੀ ਦਾ ਫੈਸਲਾ ਵੀ ਫਸਟ ਮਈ ਨੂੰ ਮਜ਼ਦੂਰਾਂ ਦੇ ਵਿਹੜਿਆਂ 'ਚ ਜਾ ਕੇ ਜਾਂ ਵੱਡੇ ਇਕੱਠ ਕਰਕੇ ਪਾਰਟੀ ਵੱਲੋਂ ਮਨਾਉਣੇ ਨੇ। ਔਰ ਨਾਲ ਇਹ ਅਸੀਂ ਇਹ ਮਜ਼ਦੂਰਾਂ ਦਾ ਜਿਹੜਾ ਇਕੱਠ ਆ ਅਸੀਂ ਕੀਤਾ, ਉਹ ਇਹੋ ਜਿਹੇ ਸਮੇਂ 'ਚ ਕੀਤਾ ਜਾ ਰਿਹਾ ਜਦੋਂ ਦੇਸ਼ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਇੱਕ ਪਾਸੇ ਉਹ ਧਿਰਾਂ ਨੇ ਜਿਹੜੀਆਂ ਮੁੱਦਿਆਂ ਤੋਂ ਭਟਕਾ ਕੇ ਲੋਕਾਂ ਨੂੰ, ਅਸਲੀ ਮੁੱਦਿਆਂ ਤੋਂ ਭਟਕਾ ਭਟਕਾ ਕੇ ਰਾਮ ਮੰਦਰ 'ਤੇ, ਹਿੰਦੂ ਮੁਸਲਮਾਨ 'ਤੇ, ਸਨਾਤਨ 'ਤੇ, ਆਪਣਾ ਮੰਗਲ ਸੂਤਰ ਦੇ ਨਾਂ 'ਤੇ ਵੋਟਾਂ ਲੈਣੀਆਂ ਚਾਹੁੰਦੇ ਨੇ। ਦੂਸਰੇ ਪਾਸੇ ਜਿਹੜੀਆਂ ਦੂਸਰੀ ਧਿਰਾਂ ਉਹ ਇਸ ਗੱਲ 'ਤੇ ਮੰਗ ਕਰ ਰਹੀਆਂ ਨੇ ਇਸ ਗੱਲ ਦੀ ਵੀ ਬੇਰੁਜ਼ਗਾਰੀ 'ਤੇ ਹੋਵੇ, ਮਹਿੰਗਾਈ 'ਤੇ ਗੱਲ ਹੋਵੇ, ਨੌਕਰੀਆਂ 'ਤੇ ਗੱਲ ਹੋਵੇ, ਕਿਸਾਨੀ ਲੋਕਾਂ ਦੇ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਆ। ਇਹ ਦੋ ਤਰ੍ਹਾਂ ਦੀ ਜਿਹੜੀ ਲੜਾਈ ਆ, ਇਹ ਦੇਸ਼ ਦੇ ਅੰਦਰ ਪੂਰੀ ਚੱਲ ਰਹੀ ਹੈ। ਇੱਕ ਸੌ ਨੱਬੇ ਸੀਟਾਂ ਦੀ ਚੋਣ ਹੋ ਗਈ, ਚੁਰਾਨਵੇਂ ਸੀਟਾਂ ਦੀ ਚੋਣ ਅਗਲੇ ਦਿਨਾਂ 'ਚ ਹੋਣ ਵਾਲੀ ਆ। ਇਸ ਕਰਕੇ ਸਾਡੀ ਆਰ ਐਮ ਪੀ ਆਈ ਇਹ ਫੈਸਲਾ ਕਰਕੇ ਤੁਰੀ ਹੈ ਵੀ ਮੋਦੀ ਨੂੰ ਹਰਾਉਣ ਵਾਸਤੇ ਆਹ ਫਸਟ ਮਈ ਦਾ ਦਿਹਾੜਾ ਵੱਧ ਤੋਂ ਵੱਧ ਲੋਕਾਂ ਨੂੰ ਇਕੱਠੇ ਕਰਕੇ ਮਨਾਇਆ ਜਾਵੇ। ਇਹ ਆ ਅਸਲੀ ਸਾਡੀ।
ਅੱਜ ਮਜ਼ਦੂਰ ਦਿਵਸ ਹੈ ਪ੍ਰਗਟ ਜੀ, ਤੁਸੀਂ ਵੀ ਸਮੇਂ-ਸਮੇਂ ਤੇ ਮੁੱਦੇ ਚੱਕਦੇ ਰਹਿੰਦੇ।
ਪ੍ਰਹਲਾਦ ਸਿੰਘ, ਪ੍ਰਹਲਾਦ ਸਿੰਘ।
ਹਾਂਜੀ, ਪ੍ਰਹਲਾਦ ਸਿੰਘ ਜੀ, ਸਮੇਂ-ਸਮੇਂ ਤੇ ਮੁੱਦੇ ਚੱਕਦੇ ਰਹਿੰਦੇ ਹੋ। ਕਿਸ ਤਰ੍ਹਾਂ ਦਾ ਅੱਜ ਜਿਹੜਾ ਤੁਹਾਡਾ ਇੱਥੇ ਤੁਸੀਂ ਮਜ਼ਦੂਰ ਦਿਵਸ ਮਨਾ ਰਹੇ ਹੋ, ਕਾਫੀ ਮਜ਼ਦੂਰ ਇਕੱਠੇ ਆ, ਬੀਬੀਆਂ ਵੀ ਆ, ਭੈਣਾਂ ਸਾਰੀਆਂ ਇੱਥੇ ਇਕੱਠੀਆਂ ਇਕੱਤਰ ਹੋਈਆਂ ਆ, ਇਸ ਤੋਂ ਅਗਲੇ ਕਦਮ ਕਿਸ ਤਰ੍ਹਾਂ ਦੇ ਮਜ਼ਦੂਰਾਂ ਵਾਸਤੇ ਤੁਸੀਂ ਚੱਕੋਗੇ?
ਹਾਂਜੀ ਹਾਂਜੀ। ਮਜ਼ਦੂਰ ਦਿਵਸ ਜੀ ਇੱਕ ਬਹੁਤ ਸ਼- ਜਿਹੜਾ ਮਜ਼ਦੂਰ ਦਿਵਸ ਹੈ, ਇਹ ਬਹੁਤ ਮਤਲਬ ਦੇਸ਼ ਭਗਤ ਮਜ਼ਦੂਰ ਦਿਵਸ ਹੈ, ਕਿਉਂਕਿ ਇਹ ਦਿਵਸ ਮਗਰ ਜਾਨਾਂ ਕੁਰਬਾਨ ਹੋਈਆਂ ਨੇ। ਇਹ ਮਜ਼ਦੂਰਾਂ ਨੂੰ ਤਾਂ ਕਰਕੇ ਰੋਜੀ ਰੋਟੀ ਦਾ ਕੰਮ ਮਿਲਿਆ, ਕਿਉਂਕਿ ਪਹਿਲਾਂ ਮਜ਼ਦੂਰ ਦਿਵਸ ਅਠਾਰਾਂ ਅਠਾਰਾਂ ਸੌ ਸੱਠ ਅਠਾਰਾਂ ਸੌ ਛਿਆਸੀ ਦੇ ਵਿੱਚ, ਇੱਕ ਮਈ ਅਠਾਰਾਂ ਸੌ ਛਿਆਸੀ ਦੇ ਵਿੱਚ ਮਜ਼ਦੂਰਾਂ ਤੋਂ ਮਜ਼ਦੂਰ ਦਾ ਮਤਲਬ ਦਿਨ ਮਨਾਇਆ ਗਿਆ, ਜਿਹੜਾ ਕਿ ਸਾਰੇ ਸੰਸਾਰ ਦੇ ਵਿੱਚ ਲਾਲ ਝੰਡਾ ਝੂਲਦਾ ਮਜ਼ਦੂਰਾਂ ਦਾ। ਇਸ ਦੇ ਸੰਬੰਧ ਦੇ ਵਿੱਚ ਅਸੀਂ ਕਹਿੰਦੇ ਵੀ ਜਿਹੜੇ ਕੋਈ ਮਜ਼- ਮਨਰੇਗਾ ਮਜ਼ਦੂਰ ਹੈ, ਉਹ ਵੀ ਇਸ ਝੰਡੇ ਥੱਲੇ ਹੈ। ਸਾਰਾ ਜਿੰਨਾ ਵੀ ਮਜ਼ਦੂਰ ਇਸ ਝੰਡੇ, ਭੱਠਾ ਮਜ਼ਦੂਰ ਯੂਨੀਅਨ ਜੋ ਵੀ ਹੈਗੇ, ਸਾਰਾ ਇਹ ਅੱਜ ਦਿਵਸ ਮਨਾ ਰਹੇ ਨੇ। ਇਸ ਕਰਕੇ ਅਸੀਂ ਸਾਰੇ ਮਜ਼ਦੂਰਾਂ ਨੂੰ ਲਾਲ ਸਲਾਮ ਕਹਿੰਦੇ ਆ, ਕਿਉਂਕਿ ਵੱਧ ਤੋਂ ਵੱਧ ਜਿਹੜਾ ਸਾਡਾ ਦਿਨ ਹੈ, ਇਹ ਖੁਸ਼ੀਆਂ ਭਰਿਆ ਦਿਨ ਹੈ, ਕਿਉਂਕਿ ਸੱਤ ਤੋਂ ਸੋਲਾਂ ਸੋਲਾਂ ਘੰਟੇ ਕੰਮ ਤੇ ਬਾਰਾਂ ਬਾਰਾਂ ਘੰਟੇ ਕੰਮ ਕਰਵਾਇਆ ਜਾਂਦਾ ਸੀਗਾ। ਇਹ ਸ਼ਹੀਦੀਆਂ ਦੇ ਕੇ ਮਜ਼ਦੂਰਾਂ ਨੇ, ਆਪਣੀਆਂ ਸ਼ਹੀਦੀਆਂ ਦੇ ਕੇ ਮਜ਼ਦੂਰਾਂ ਨੇ, ਮਜ਼ਦੂਰ ਬੱਚਿਆਂ ਸ਼ਹੀਦੀਆਂ ਦੇ ਕੇ ਤਾਂ ਜੋ ਸਾਨੂੰ ਅੱਠ ਘੰਟੇ ਕੰਮ ਕਰਨਾ ਮਿਲਿਆ। ਪਿਛਲੀ ਵਾਰੀ ਇਹ ਥੋੜ੍ਹੇ ਚਿਰ ਹੋ ਗਿਆ, ਭਗਵੰਤ ਮਾਨ ਸਰਕਾਰ ਨੇ ਅੱਠ ਘੰਟੇ ਕੰਮ, ਅੱਠ ਘੰਟੇ ਤੋਂ ਲੈ ਕੇ ਬਾਰਾਂ ਘੰਟੇ ਕੰਮ ਦਾ ਮਤਲਬ ਨੋ- ਐਲਾਨ ਕੀਤਾ ਸੀ।
ਐਲਾਨ ਕੀਤਾ।
ਉਦੋਂ ਬਾਅਦ ਅਸੀਂ ਜਿਹੜਾ ਲੇਬਰ ਡੇ ਹੈ, ਲੇਬਰ ਯੂਨੀਅਨ ਲੇਬਰ ਦਾ ਜਿਹੜਾ ਦਫ਼ਤਰ ਹੈ ਚੰਡੀਗੜ੍ਹ, ਉੱਥੇ ਜਾ ਕੇ ਅਸੀਂ ਧਰਨਾ ਲਾਇਆ, ਉਸ ਨੂੰ ਵਾਪਸ ਲੈਣਾ ਪਿਆ ਉਹ ਕਾਨੂੰਨ ਆਪਦਾ ਬਾਰਾਂ ਘੰਟੇ ਵਾਲਾ। ਹੁਣ ਸਾਡੇ ਅੱਠ ਘੰਟੇ ਕੰਮ ਕਰਦੇ ਨੇ ਮਜ਼ਦੂਰ। ਇਸ ਕਰਕੇ ਅਸੀਂ ਕਹਿੰਦੇ ਵੀ ਜਿੰਨੇ ਵੀ ਮਜ਼ਦੂਰ ਨੇ, ਸਾਰਿਆਂ ਨੂੰ ਇਹਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ ਨੂੰ ਵੀ ਅਸੀਂ ਇਸ ਨੂੰ ਜਾਰੀ ਰੱਖਾਂਗੇ, ਇਸ ਕੰਮ ਨੂੰ ਮਜ਼ਦੂਰਾਂ ਦੇ ਹੱਕ ਵਿੱਚ ਲੜਦੇ ਰਹਾਂਗੇ, ਦਿਨ ਰਾਤ ਮਿਹਨਤ ਕਰਦੇ ਰਹਾਂਗੇ।